ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਖੁਆਰ ਨਾ ਹੋਣਾ ਪਵੇ। ਸਰਕਾਰ ਦੀ ਇਸੇ ਹੀ ਨੀਤੀ ਨੂੰ ਮੁੱਖ ਰੱਖਦਿਆਂ ਨਾਭਾ ਬਲਾਕ ਦੇ ਪਿੰਡ ਥੂਹੀ ਵਿਖੇ ਇੱਕ ਜਨ ਸੁਵਿਧਾ ਕੈਂਪ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ।
ਜਨ ਸੁਵਿਧਾ ਕੈਂਪ ਦਾ ਪ੍ਰਬੰਧ ਕੀਤਾ ਗਿਆ, ਕੀ ਕੀ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ?
ਅੱਜ ਵਿਧਾਨ ਸਭਾ ਨਾਭਾ ਦੇ ਥੂਹੀ ਪਿੰਡ ਦੇ ਵਿੱਚ ਜਨ ਸੁਵਿਧਾ ਕੈਂਪ, ਜਿਹੜਾ ਕਿ ਅਸੀਂ ਹਰੇਕ ਮਹੀਨੇ ਇੱਕ ਪਿੰਡ ਚ ਲਾਉਂਦੇ ਹਾਂ ਔਰ ਤਕਰੀਬਨ 8, 10, 15 ਪਿੰਡ ਕਵਰ ਕਰਦੇ ਹਾਂ। ਇਹ ਕੈਂਪ ਜਿਹੜਾ, ਇਹਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ, ਜਿਵੇਂ ਮਨਰੇਗਾ ਸਕੀਮ ਦੇ ਤਹਿਤ ਕਿਸੇ ਦਾ ਕਾਰਡ ਨਹੀਂ ਬਣਿਆ, ਸ਼ਗਨ ਸਕੀਮ ਕਿਸੇ ਨੇ ਅਪਲਾਈ ਕੀਤੀ ਹੈ, ਪੈਸੇ ਨਹੀਂ ਮਿਲੇ ਜਾਂ ਨਵਾਂ ਅਪਲਾਈ ਕਿਸੇ ਨੇ ਕਰਨਾ, ਔਰ ਇਸ ਤੋਂ ਇਲਾਵਾ ਆਧਾਰ ਕਾਰਡ ਦੀ ਕੋਈ ਸਮੱਸਿਆ, ਉਹ ਰਾਈਟ ਵੇ ਠੀਕ ਕਰਨੀ ਹੈ, ਤੇ ਕੱਚੇ ਘਰਾਂ ਦੇ ਜਿਹੜੇ ਪੈਸੇ ਨੇ ਜੀ, ਜਿਹਨੇ ਅਪਲਾਈ ਕੀਤਾ ਹੈ ਜਾਂ ਨਵਾਂ ਅਪਲਾਈ ਕਰਨਾ, ਉਹਨਾਂ ਵਾਸਤੇ ਪੂਰੀ ਜਾਣਕਾਰੀ, ਔਰ ਇਸ ਤੋਂ ਇਲਾਵਾ ਖੇਤੀ ਨਾਲ ਸੰਬੰਧਿਤ ਅਲੱਗ-ਅਲੱਗ ਜਿਹੜੀਆਂ ਨੇ ਸਵੈ ਰੋਜ਼ਗਾਰ ਯੋਜਨਾ ਤਹਿਤ ਮੱਛੀ ਪਾਲਣ, ਅਲੱਗ-ਅਲੱਗ ਕਿਸਮ ਦੇ ਧੰਦੇ ਨੇ, ਜਿਹਦੇ ਵਿੱਚ ਤੁਸੀਂ ਅਗਰ ਆਓਗੇ ਤਾਂ ਸਰਕਾਰ ਬਹੁਤ ਵੱਡੀ ਸਬਸਿਡੀ ਦੇ ਰਹੀ ਹੈ ਜੀ। ਔਰ ਅੱਜ ਹੀ ਮੈਂ ਇੱਥੇ ਹੀ ਪਤਾ ਕੀਤਾ ਤੇ ਮੱਛੀ ਪਾਲਣ ਦੇ ਨਾਲ ਇੱਕ ਮੋਟਰਸਾਈਕਲ ਤੇ 30,000 ਦੀ ਸਬਸਿਡੀ ਵੀ ਦੇ ਰਹੀ ਹੈ ਸਰਕਾਰ, ਜਿਹੜਾ ਕਰੂਗਾ ਕੰਮ। ਤੇ ਅੰਦਰ ਮੈਡੀਕਲ ਦਾ ਕੈਂਪ ਵੀ ਚੱਲ ਰਿਹਾ ਜੀ। ਅੱਖਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਔਰ ਅੱਖਾਂ ਦੀ ਜਿਹੜੀ ਹੈ ਪ੍ਰੋਪਰ ਟੈਸਟਿੰਗ ਹੋ ਰਹੀ ਹੈ, ਜਿਹਦੇ ਲੈਂਜ ਪੈਣ ਵਾਲੇ ਲੈਂਜ ਦਾ ਆਪਰੇਸ਼ਨ ਹੋਣਾ, ਆਪਰੇਸ਼ਨ, ਔਰ ਇਹ ਸਰਕਾਰ ਵੱਲੋਂ ਬਿਲਕੁਲ ਮੁਫਤ ਹੈ ਜੀ। ਉਹ ਭਾਵੇਂ ਕਰਵਾਵੇ ਸਰਕਾਰੀ ਹਸਪਤਾਲ 'ਚ, ਭਾਵੇਂ ਕਰਵਾਵੇ ਪ੍ਰਾਈਵੇਟ 'ਚ, ਪੂਰਾ ਉਹਦਾ ਜਿਹੜਾ ਖਰਚਾ ਉਹ ਸਰਕਾਰ ਜਿਹੜੀ ਆ ਉਹ ਪ੍ਰੋਵਾਈਡ ਕਰੇਗੀ। ਤੇ ਉਸ ਤੋਂ ਬਾਅਦ ਅੰਦਰ ਜ਼ਮੀਨ ਦੀ ਪਰਖ ਵਾਸਤੇ, ਜ਼ਮੀਨ ਜਿਹੜੀ ਹੈ ਉਹਦੇ 'ਚ ਕਮੀ ਪੇਸ਼ੀ ਨਾ ਕੋਈ ਹੋਵੇ ਜਾਂ ਕਮੀ ਪੇਸ਼ੀ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ, ਜ਼ਮੀਨ ਦਾ ਪੂਰਾ ਟੈਸਟ ਕਰਕੇ ਉਹ ਕਿਸਾਨ ਨੂੰ ਉਹਦੀ ਪ੍ਰੋਪਰ ਜਾਣਕਾਰੀ ਦੇਣੀ। ਇਸ ਕਿਸਮ ਦੇ ਸਾਰੇ ਜਿਹੜੇ ਕੰਮ ਨੇ ਜੀ, ਪੈਨਸ਼ਨਾਂ ਦੇ ਸੰਬੰਧਿਤ ਜਾਣਕਾਰੀ ਜਾਂ ਨਵੀਂ ਪੈਨਸ਼ਨ ਕੋਈ ਲਾਉਣੀ ਹੈ। ਜਿਹੜੇ ਆਮ ਲੋਕ ਦਫ਼ਤਰਾਂ 'ਚ ਜਾ ਕੇ ਸਾਰਾ ਸਾਰਾ ਦਿਨ ਬੈਠੇ ਰਹਿੰਦੇ, ਸੁਵਿਧਾ ਕੇਂਦਰਾਂ ਦੇ ਬਾਹਰ ਜਾਂ ਦਫ਼ਤਰਾਂ ਦੇ ਬਾਹਰ, ਤਾਂ ਉਹਨਾਂ ਦੀ ਸੁਵਿਧਾ ਵਾਸਤੇ ਇਹ ਜਿਹੜਾ ਜਨ ਸੁਵਿਧਾ ਕੈਂਪ ਜਿਹੜਾ ਲਾਇਆ ਗਿਆ। ਮੈਂ ਡੀਸੀ ਪਟਿਆਲਾ ਮੈਡਮ ਸਾਕਸ਼ੀ ਸਾਹਨੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹ ਪੂਰਾ ਕੋਆਪਰੇਟ ਕਰ ਰਹੇ ਆ। ਐਸਡੀਐਮ ਮੈਡਮ ਨਾਭਾ ਦਮਨਜੀਤ ਜੀ ਸਾਡੇ ਕੋਲ ਪਹੁੰਚੇ ਨੇ, ਵਿਸ਼ੇਸ਼ ਤੌਰ ਤੇ ਤਹਿਸੀਲਦਾਰ ਸਾਹਿਬ ਟਿਵਾਣਾ ਸਾਹਿਬ ਪਹੁੰਚੇ ਨੇ ਔਰ ਬੀਡੀਓ ਸਾਹਿਬ ਪਹੁੰਚੇ ਨੇ, ਔਰ ਸਾਡੀ ਆਮ ਪਾਰਟੀ ਸਾਰੀ ਇੱਧਰ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਸੇਵਾ ਤੇ ਹਾਜ਼ਰ ਹੈ ਜੀ। ਔਰ ਬਹੁਤ ਅੱਛਾ ਰਿਸਪੌਂਸ ਹੈ ਜੀ। ਬਹੁਤ ਲੋਕ ਜਿਹੜੇ ਜਿਨ੍ਹਾਂ ਨੂੰ ਕੋਈ ਆਸ ਨਹੀਂ ਸੀ ਵੀ ਸਾਡਾ ਕੁਝ ਬਣੂਗਾ, ਉਹ ਲੋਕ ਆ ਕੇ ਇੱਥੇ ਆਪਣੇ ਆਪਣੇ ਕੰਮ ਕਰਵਾ ਰਹੇ।
ਨਾਭਾ ਹਲਕਾ ਦੇ ਕਾਫੀ ਪਿੰਡ ਆ ਜਿਹੜੇ ਇਸ ਚੀਜ਼ਾਂ ਤੋਂ ਰਹੇ ਨੇ, ਹਰੇਕ ਜਗ੍ਹਾ ਕੈਂਪ ਆ ਜਿਹੜੇ ਹਜੇ ਲੱਗਣੇ ਚਾਹੀਦੇ ਨੇ।
ਨਹੀਂ, ਮਹੀਨੇ 'ਚ ਇੱਕ ਲੱਗਦਾ ਜੀ, ਹਰੇਕ ਪਿੰਡ 'ਚ ਲੱਗਣਾ ਪੋਸੀਬਲ ਨਹੀਂ ਹੈ, ਕਿਉਂਕਿ 365 ਦਿਨ ਹੁੰਦੇ ਆ ਸਾਲ 'ਚ ਔਰ 12 ਮਹੀਨੇ ਨੇ ਜੀ, ਯਾਨੀ ਕਿ ਇੱਕ ਸਾਲ 'ਚ 12 ਕੈਂਪ ਲੱਗਣੇ ਆ, ਤਾਂ ਤੁਸੀਂ ਲਾ ਲਓ ਕਿ 5 ਸਾਲਾਂ 'ਚ ਕਿੰਨੇ ਕੈਂਪ ਲੱਗਣਗੇ ਜੀ।
ਇਹਦਾ ਜਿਹੜਾ ਬੋਝ ਹੈ ਜਿਹੜਾ ਸਰਕਾਰੀ ਦਫ਼ਤਰਾਂ ਤੇ ਹੈ, ਜਿਵੇਂ ਅਸੀਂ ਦਰਖਾਸਤ ਮੇਲਾ ਵੀ ਲਾਉਂਦੇ ਹਾਂ ਨਾਲ ਜੀ, ਕਿ ਪਿੰਡਾਂ ਦੇ ਲੋਕ ਜਿਹੜੇ ਇਨੋਸੈਂਟ ਨੇ, ਥਾਣਿਆਂ 'ਚ ਕੇਸ ਪਏ ਨੇ ਪੈਂਡਿੰਗ, ਕੋਈ ਪੁੱਛ ਪੜਤਾਲ ਨਹੀਂ ਹੈਗੀ, ਜਦੋਂ ਕੋਈ ਨਵਾਂ ਅਫਸਰ ਆਉਂਦਾ ਬੁਲਾ ਲੈਂਦਾ ਫੋਨ ਕਰਕੇ, ਉਹਨਾਂ ਦੇ ਨਿਪਟਾਰੇ ਦਾ ਵੀ ਅਸੀਂ ਪ੍ਰਬੰਧ ਕੀਤਾ ਜੀ। ਜਿਹੜੇ ਲੋਕ ਸਾਰਾ ਸਾਰਾ ਦਿਨ ਦਫ਼ਤਰਾਂ ਜਾਂਦੇ ਸੀਗੇ, ਉਹਨਾਂ ਲਈ ਇਹ ਬਹੁਤ ਵੱਡਾ ਫਾਇਦੇਮੰਦ ਹੈ ਜੀ। ਉਹ ਲੋਕ ਆ ਕੇ ਇੱਥੇ ਆਪਣਾ ਪਹਿਲ ਦੇ ਆਧਾਰ ਤੇ ਇੱਥੇ ਤਹਿਸੀਲਦਾਰ ਸਾਹਿਬ ਨੇ, ਐਸਡੀਐਮ ਮੈਡਮ ਨੇ, ਮੈਂ ਇੱਥੇ, ਸਾਡਾ ਸਾਰਾ ਸਟਾਫ ਬੈਠਾ ਜੀ, ਪ੍ਰਸ਼ਾਸਨ ਪੂਰਾ ਇੱਥੇ ਬੈਠਾ ਮਦਦ ਵਾਸਤੇ ਕਿ ਤੁਸੀਂ ਦੱਸੋ ਕਿਹੜਾ ਕੰਮ ਆ, ਰਾਈਟ ਵੇ ਕਿਹਦੇ ਸਾਈਨ ਹੋਣ ਵਾਲੇ ਆ, ਕੋਈ ਵੀ ਕੰਮ ਕਰਨ ਹੋਣ ਵਾਲਾ ਉਹ ਰਾਈਟ ਵੇ ਉਹਨੂੰ ਭਰ ਕੇ ਫਾਰਮ ਫਿਲ ਅਪ ਕਰਕੇ ਤੇ ਉਹਨੂੰ ਸਬਮਿਟ ਕਰਨ ਦੀ ਸੁਵਿਧਾ ਵੀ ਇੱਥੇ ਹੈਗੀ ਹੈ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 5 ਸਾਲਾਂ ਦੇ ਵਿੱਚ ਕੋਈ ਵੀ ਕੰਮ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲੰਮੇ ਸਮੇਂ ਤੋਂ ਕੱਚੇ ਘਰਾਂ ਦਾ ਮਾਮਲਾ ਬਹੁਤ ਦੇਰ ਤੋਂ ਲਟਕਿਆ ਹੋਇਆ ਜੀ, ਔਰ ਮਨਰੇਗਾ ਦੇ ਵਿੱਚ ਬਹੁਤ ਵੱਡੀ ਗੜਬੜ ਹੈ ਜੀ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਸ਼ਗਨ ਸਕੀਮ ਹੋ ਗਈ, ਪੈਨਸ਼ਨ ਹੋ ਗਈ, ਸੋ ਇਹ ਅਲੱਗ-ਅਲੱਗ ਕਿਸਮ ਦੀਆਂ ਸੁਵਿਧਾਵਾਂ ਨੇ ਜਿਹਦੇ ਲਈ ਲੋਕ ਬਹੁਤ ਤਰਸਦੇ ਸੀ, ਕੋਈ ਗੱਲ ਨਹੀਂ ਸੁਣਦਾ ਕਿਉਂਕਿ ਇਨੋਸੈਂਟ ਲੋਕ ਨੇ, ਅਨਪੜ੍ਹ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਡਾਕੂਮੈਂਟ ਕਿਵੇਂ ਲਿਆਉਣਾ ਜਾਂ ਕਿਵੇਂ ਬਣਾਈਏ, ਕਿਵੇਂ ਇਹਦਾ ਪ੍ਰੋਸੈਸ ਆ, ਉਹ ਫੋਲੋ ਕਰਨ ਵਾਸਤੇ ਬੜੀ ਪ੍ਰੋਬਲਮ ਹੁੰਦੀ ਸੀ। ਪਰ ਹੁਣ ਅਸੀਂ ਬਹੁਤ ਈਜ਼ੀ ਕਰਤਾ ਤੇ ਪਰਮਾਤਮਾ ਕਿਰਪਾ ਕਰੇ 5 ਸਾਲਾਂ ਦੇ ਵਿੱਚ ਸਾਰਾ ਕੁਝ ਸਮੂਥ ਹੋ ਜਾਣਾ ਜੀ।
ਕੋਟਕਪੂਰਾ ਗੋਲੀਕਾਂਡ ਨੂੰ ਲੈ ਕੇ ਅੱਜ ਸਿੱਟ ਅੱਗੇ ਸੁਖਬੀਰ ਬਾਦਲ ਪੇਸ਼ ਹੋਣਗੇ, ਸੰਮਨ ਜਾਰੀ ਕੀਤੇ ਗਏ ਨੇ, ਕਿਸ ਤਰ੍ਹਾਂ ਜੱਜ ਕਰਦੇ ਤੁਸੀਂ?
ਦੇਖੋ, ਗੁਰੂ ਸਾਹਿਬ ਨਾਲ ਸੰਬੰਧਿਤ ਇਹ ਮਾਮਲਾ ਜੀ, ਇਹ ਬਹੁਤ 2015 ਦਾ ਮਾਮਲਾ ਔਰ ਇਹਦੇ ਵਿੱਚ ਸਾਡੀ ਸਰਕਾਰ ਵੀ ਬਹੁਤ ਗੰਭੀਰਤਾ ਦੇ ਨਾਲ ਇੱਕ ਇੱਕ ਚੀਜ਼ ਵਾਚ ਕਰ ਰਹੀ ਹੈ ਔਰ ਅਸੀਂ ਕਮਿਟਡ ਹਾਂ ਕਿ ਜਿਨ੍ਹਾਂ ਨੇ ਵੀ ਇਹ ਬੇਅਦਬੀ ਕੀਤੀ ਹੈ ਗੁਰੂ ਸਾਹਿਬ ਦੀ, ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜਿਹੜੇ ਵੀ ਦੋਸ਼ੀ ਹੋਣਗੇ ਬਹੁਤ ਜਲਦ ਉਹ ਸਲਾਖਾਂ ਪਿੱਛੇ ਹੋਣਗੇ।
ਰਾਹੁਲ ਗਾਂਧੀ ਜਲਦ ਪੰਜਾਬ ਚ ਆ ਰਹੇ ਨੇ, ਭਾਰਤ ਜੋੜੋ ਯਾਤਰਾ ਜਲਦ ਪੰਜਾਬ ਚ ਆਵੇਗੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਛੀ ਗੱਲ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਆਪਣਾ ਬੜਾ ਫਾਇਦਾ, ਸੈਰ ਸੁਰ ਕਰਕੇ ਉਹਨਾਂ ਦਾ ਢਿੱਡ ਢੁੱਡ ਘੱਟ ਜਾਣਾ ਜੀ। ਤੇ ਬਾਕੀ ਅਗਲੀ ਗੱਲ ਇਹ ਆ ਵੀ ਉਹ ਭਾਰਤ ਜੋੜੋ ਦੀ ਗੱਲ ਕਰ ਰਹੇ ਆ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਾਂਗਰਸ ਨੂੰ ਔਰ ਰਾਹੁਲ ਗਾਂਧੀ ਸਾਹਿਬ ਨੂੰ ਕਿ ਜਦੋਂ ਤੁਹਾਨੂੰ ਮੌਕਾ ਮਿਲਿਆ ਪੰਜਾਬ ਸਰਕਾਰ ਬਣਾਉਣ ਦਾ, 25 ਸਾਲ ਤੁਸੀਂ ਰਾਜ ਕੀਤਾ, ਉਦੋਂ ਤਾਂ ਤੁਸੀਂ ਪੰਜਾਬ ਵੀ ਨਹੀਂ ਜੋੜਿਆ ਜੀ, ਉਹ ਤਾਂ ਖਿਲਾਰੇ ਆ ਤੁਸੀਂ ਜੀ ਪੰਜਾਬ। ਪਰ ਪੰਜਾਬ ਜਿਹੜਾ 3 ਲੱਖ ਕਰੋੜ ਦਾ ਕਰਜ਼ਾਈ ਕੀਤਾ ਕਾਂਗਰਸ ਤੇ ਅਕਾਲੀ ਦਲ ਬੀਜੇਪੀ ਨੇ ਰਲ ਕੇ, ਔਰ ਹੁਣ ਉਹ ਕਹਿੰਦੇ ਨੇ ਜੀ ਭਾਰਤ ਜੋੜੋ ਯਾਤਰਾ ਅਸੀਂ ਕਰ ਰਹੇ ਹਾਂ। ਮੁਬਾਰਕ ਹੈ, ਕਰੋ, ਸਭ ਨੂੰ ਅਧਿਕਾਰ ਆ ਆਪਣਾ ਆਪਣਾ ਡੈਮੋਕ੍ਰੇਸੀ ਦੇ ਵਿੱਚ। ਪਰ ਜਿਹੜੇ ਹੁਣ ਰਿਜ਼ਲਟ ਆਏ ਨੇ ਜੀ, ਦਿੱਲੀ ਦੇ ਵਿੱਚ ਕਾਂਗਰਸ ਬੁਰੇ ਤਰੀਕੇ ਨਾਲ ਹਾਰੀ ਐਮਸੀਡੀ ਦੇ ਵਿੱਚ, ਗੁਜਰਾਤ ਦੇ ਵਿੱਚ ਬੁਰੇ ਤਰੀਕੇ ਨਾਲ ਹਾਰੀ ਹੈ ਜੀ, ਔਰ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਕੇ 5 ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਔਰ 13% ਵੋਟ ਲੈ ਗਈ ਜੀ, ਔਰ 62 ਸੀਟਾਂ ਤੇ ਆਮ ਪਾਰਟੀ ਸੈਕੰਡ ਨੰਬਰ ਤੇ ਰਹੀ ਹੈ ਗੁਜਰਾਤ ਦੇ ਵਿੱਚ। ਔਰ ਹਿਮਾਚਲ ਜਿੱਤੀ ਹੈ ਜੀ ਕਾਂਗਰਸ, ਪਰ ਉੱਥੇ ਵੀ ਬਹੁਤ ਕਾਟੋ ਕਲੇਸ਼ ਆ ਲੱਗਦਾ, 2-4 ਮਹੀਨਿਆਂ ਤੋਂ ਵੱਧ ਚੱਲਣੀ ਨਹੀਂ ਸਰਕਾਰ, ਉੱਥੇ ਮੁੱਖ ਮੰਤਰੀ ਦੇ ਬੜੇ ਦਾਅਵੇਦਾਰ ਬਣੇ ਨੇ। ਸੋ ਕੁੱਲ ਮਿਲਾ ਕੇ ਭਾਰਤ ਜੋੜੋ ਤੋਂ ਪਹਿਲਾਂ ਉਹ ਕਾਂਗਰਸ ਨੂੰ ਜੋੜ ਲੈਣ, ਕਾਂਗਰਸ ਦੇ ਤਾਂ ਸਾਰੇ ਲੀਡਰ ਬੀਜੇਪੀ 'ਚ ਜਾ ਰਹੇ ਨੇ ਜੀ। ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਜਿੰਨੇ ਇਹਨਾਂ ਦੇ ਕੈਬਨਿਟ ਮੰਤਰੀ ਸੀਗੇ ਉਹ ਚਲੇ ਗਏ, ਐਮਐਲਏ ਚਲੇ ਗਏ, ਕਿੰਨੇ ਇਹਨਾਂ ਦੇ ਐਕਸ ਐਮਐਲਏ ਸੀਗੇ, ਹੁਣ ਵੀ ਜਾ ਰਹੇ ਨੇ ਸਾਰੇ। ਸੋ ਕਿਤੇ ਨਾ ਕਿਤੇ ਰਾਹੁਲ ਗਾਂਧੀ ਸਾਹਿਬ ਨੂੰ ਪੂਰੇ ਦੇਸ਼ ਦੇ ਲੋਕਾਂ ਨੇ ਨਕਾਰਿਆ ਹੋਇਆ ਲੀਡਰ ਮੰਨਿਆ ਜੀ ਸ਼ੁਰੂ ਤੋਂ, ਕਿਉਂਕਿ ਜਿੰਨਾ ਮੌਕਾ ਗਾਂਧੀ ਪਰਿਵਾਰ ਨੂੰ ਮਿਲਿਆ ਸ਼ਾਇਦ ਕਿਸੇ ਨੂੰ ਨਾ ਮਿਲਿਆ ਹੋਵੇ। ਤੇ ਉਹ ਫਿਰ ਵੀ ਕੋਸ਼ਿਸ਼ ਕਰ ਰਹੇ ਜੀ, ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਸਾਹਿਬ, ਸਾਡੀ ਪਾਰਟੀ ਜਿਹੜੀ ਆ ਮਹਿਜ 9 ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣ ਗਈ ਹੈ। ਅੱਜ ਪਹਿਲੀ ਇਹੋ ਜਿਹੀ ਪਾਰਟੀ ਹੈ ਪੂਰੇ ਦੇਸ਼ ਦੇ ਵਿੱਚ ਜਿਹੜੀ ਬਹੁਤ ਜਲਦੀ ਨੈਸ਼ਨਲ ਪਾਰਟੀ ਬਣੀ ਹੈ। ਔਰ ਹੁਣ ਜਿਹੜਾ ਨੈਸ਼ਨਲ ਪਾਰਟੀ ਹੋਣ ਦਾ ਜਿਹੜਾ ਮਾਣ ਹੁੰਦਾ ਵੱਖਰਾ ਹੀ ਹੁੰਦਾ, ਔਰ ਉਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ ਔਰ ਪੂਰੇ ਦੇਸ਼ ਦੇ ਵਿੱਚ ਆਮ ਪਾਰਟੀ ਜਿਹੜੀ ਅੱਛਾ ਕੰਮ ਕਰੇਗੀ।
ਇਹ ਜੀ ਵੱਖਰੇ ਵੱਖਰੇ ਡਿਪਾਰਟਮੈਂਟਸ ਬਿਠਾਏ ਗਏ ਨੇ। ਇਹਦੇ ਵਿੱਚ 10 ਤੋਂ ਲੈ ਕੇ 15 ਡਿਪਾਰਟਮੈਂਟ ਹੈਗੇ ਨੇ ਤੇ ਸਾਰੇ ਲਾਭਪਾਤਰੀਆਂ ਨੂੰ ਇਹਨਾਂ ਦੀ ਸਕੀਮ ਬਾਰੇ ਸੂਚਿਤ ਕੀਤਾ ਜਾ ਰਿਹਾ ਹੈ, ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ ਉਹਨਾਂ ਬਾਰੇ ਸੂਚਿਤ ਕੀਤਾ ਜਾ ਰਿਹਾ ਹੈ ਤੇ ਇਹ ਸਕੀਮਸ ਦਾ ਪ੍ਰੋਪਰ ਫੋਲੋਅਪ ਹੋਏਗਾ ਤਾਂ ਜੋ ਇਹ ਸਕੀਮ ਦੇ ਵਿੱਚ ਜਿਨ੍ਹਾਂ ਨੇ ਫਾਰਮ ਭਰਿਆ ਹੈ ਉਹਨਾਂ ਨੂੰ ਇਹ ਸੁਵਿਧਾ ਐਂਡ ਤੱਕ ਪ੍ਰੋਵਾਈਡ ਕੀਤੀ ਜਾ ਸਕੇ।
ਸਬਸਿਡੀ ਦੇ ਜਿਹੜੇ ਹੈਗੇ ਆ, ਕੀ ਕੀ ਸਬਸਿਡੀ ਜਿਹੜੀ ਹੈ ਕਿਸਾਨਾਂ ਨੂੰ ਜਾਂ ਕਿਸੇ ਗਰੀਬ ਪਰਿਵਾਰ ਨੂੰ ਦਿੱਤੀ ਜਾਂਦੀ?
ਜੀ, ਉਹ ਸਬਸਿਡੀ ਵੱਖਰੀ ਵੱਖਰੀ ਹੈਗੀ ਹੈ ਜੀ, ਵੱਖਰੀ ਵੱਖਰੀ ਸਕੀਮਸ ਦੀ ਹੈਗੀ ਹੈ। ਉਹ ਤੁਹਾਡੇ ਨਾਲ ਡਿਟੇਲ ਅਸੀਂ ਸ਼ੇਅਰ ਕਰ ਦਿੰਦੇ ਹਾਂ ਜੀ।
ਸਭ ਤੋਂ ਪਹਿਲਾਂ ਅਸੀਂ ਮਾਨ ਸਾਹਿਬ ਦਾ ਮਤਲਬ ਕਿ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨਗਰ ਦੇ ਵਿੱਚ ਆ ਕੇ ਇਹਨਾਂ ਨੇ ਸਾਡਾ ਮਾਣ ਵਧਾਇਆ ਜੀ ਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ ਮਾਨ ਸਾਹਿਬ ਜੀ। ਤੇ ਲੋਕਾਂ ਨੇ ਸਮੱਸਿਆ ਸੁਣੀ ਅੱਜ ਕਾਫੀ, ਜਿਨ੍ਹਾਂ ਨੇ ਹਨਾ ਕਾਪੀਆਂ ਬਣਨ ਵਾਲੀਆਂ ਨੇ, ਚਿੱਟੀਆਂ ਕਾਪੀਆਂ ਬਣਨ ਵਾਲੀਆਂ ਨੇ, ਹੋਰ ਅਲੱਗ-ਅਲੱਗ ਮਤਲਬ ਕਿ ਸਮੱਸਿਆ ਸੁਣੀ, ਖੇਤੀਬਾੜੀ ਸੰਬੰਧ ਚ ਡਾਕਟਰ ਸਾਹਿਬ ਆਏ ਨੇ, ਬਹੁਤ ਤਰ੍ਹਾਂ ਦੇ ਮਤਲਬ।
ਇਸ ਕੈਂਪ ਦਾ ਕਿੰਨਾ ਕੁ ਬੈਨੀਫਿਟ ਹੋਊਗਾ?
ਦੇਖੋ, ਇਹਦਾ ਕੈਂਪ ਦਾ ਬੈਨੀਫਿਟ ਬਹੁਤ ਜ਼ਿਆਦਾ ਮਿਲਣਾ, ਕਿਉਂਕਿ ਦੇਖੋ ਹੁਣ ਕਈ ਮਤਲਬ ਕਿ ਜਾ ਨਹੀਂ ਸਕਦੇ, ਉਹਨਾਂ ਲਈ ਸਾਧਨ ਨਹੀਂ ਹੁੰਦੇ, ਪੂਰੇ ਮਤਲਬ ਕਿ ਆਪਣੇ ਕਾਗਜ਼ ਪੱਤਰ ਭਰਾ ਕੇ ਤੇ ਜਮ੍ਹਾਂ ਹੋ ਜਾਣਗੇ ਜੀ। ਬੈਨੀਫਿਟ ਬਹੁਤ ਮਤਲਬ ਜਾਗਰਤ ਹੁੰਦੇ ਨੇ ਜੀ ਦੇਖੋ, ਤੇ ਇੱਕ ਵਧੀਆ ਉਪਰਾਲੇ ਕਰਨੇ ਚਾਹੀਦੇ ਨੇ। ਸਾਡੇ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਸਾਡੇ, ਤੇ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਨਾਲ ਬੈਨੀਫਿਟ ਤਾਂ ਲੋਕਾਂ ਨੂੰ ਮਿਲੂਗਾ।
ਹਾਂਜੀ, ਇਹ ਚੀਜ਼ ਬਹੁਤ ਜ਼ਰੂਰੀ ਆ ਮਿਲਣਾ। ਇੱਕ ਰਿਸ਼ਤੇਦਾਰ ਲਵੇ ਆਪਾਂ ਦੁੱਖ ਸੁੱਖ 'ਚ ਜਾਂਦੇ ਹਾਂ, ਉਹਦੇ ਨਾਲ ਕੋਈ ਉਹਦਾ ਫਾਇਦਾ ਨਹੀਂ ਹੋ ਜਾਂਦਾ, ਪਰ ਉਹਦਾ ਇੱਕ ਹੌਸਲਾ ਵੱਧਦਾ। ਇਹਦੇ ਆਉਣ ਨਾਲ ਸਾਡਾ ਹੌਸਲਾ ਵਧਿਆ ਵੀ ਚਲੋ ਸਾਡੀ ਬਹੁਤ ਲੰਬਾ ਏਰੀਆ, ਕੋਈ ਇਹ ਵੀ ਨਹੀਂ ਹੈ ਵੀ ਸਾਡਾ ਜ਼ਰੂਰ ਹੈ ਕੰਮ ਚਾਲੂ ਹੋ ਜੇ, ਮਤਲਬ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋ।
ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਨੇ।
ਹਾਂਜੀ ਹਾਂ, ਮਤਲਬ ਇੱਕ ਮੁੱਦੇ ਤੇ, ਕਿਸੇ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ, ਮੇਰੇ ਕਹਿਣ ਦਾ ਭਾਵ ਆ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।